ਮਨ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ ਲੈ ਕੇ ਸਾਡੇ ਕੋਲ ਲੋਕ ਆਉਂਦੇ ਆ ਤੇ ਆਪਾਂ ਉਹਦਾ ਮਨੋਵਿਗਿਆਨਿਕ ਢੰਗ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਪਿਛਲੇ ਦਿਨੀਂ ਇੱਕ ਲੜਕਾ ਜਿਹਦੀ ਕੋਈ 25-26 ਸਾਲ ਉਮਰ ਸੀ, ਉਹ ਮੇਰੇ ਕੋਲ ਆਇਆ ਤੇ ਉਹ ਕਹਿੰਦਾ ਕਿ ਰਾਤ ਨੂੰ ਮੈਨੂੰ ਦਬਾਅ ਪੈ ਜਾਂਦਾ ਹੈ, ਦੱਬਾ ਪੈ ਜਾਂਦਾ ਹੈ। ਤੇ ਜਦੋਂ ਇਸ ਤਰ੍ਹਾਂ ਲੱਗਦਾ ਹੈ ਕਿ ਜਦੋਂ ਦਬਾਅ ਪੈਂਦਾ ਹੈ ਤਾਂ ਉਦੋਂ ਐਵੇਂ ਹੁੰਦਾ ਹੈ ਕਿ ਜਿਵੇਂ ਐਂ ਲੱਗਦਾ ਹੈ ਕਿ ਛਾਤੀ ਦੇ ਉੱਤੇ ਕੋਈ ਬਹਿ ਗਿਆ ਹੈ, ਮੈਂ ਹਿੱਲ ਨਹੀਂ ਸਕਦਾ, ਮੇਰੀ ਆਵਾਜ਼ ਨਹੀਂ ਨਿਕਲਦੀ। ਐਂ ਲੱਗਦਾ ਹੈ ਕਿ ਜਿਵੇਂ ਉੱਪਰ ਭਾਰ ਪੈ ਗਿਆ ਛਾਤੀ ਦੇ ਉੱਤੇ ਤੇ ਮੈਂ ਚੀਕਣਾ ਚਾਹੁੰਦਾ, ਰੌਲਾ ਪਾਉਣਾ ਚਾਹੁੰਦਾ ਤੇ ਦੱਸਣਾ ਚਾਹੁੰਦਾ ਤੇ ਮੇਰਾ ਸਰੀਰ ਕੁਛ ਵੀ ਹਿੱਲ ਨਹੀਂ ਰਿਹਾ ਹੁੰਦਾ, ਕੁਛ ਹਰਕਤ ਨਹੀਂ ਕਰ ਰਿਹਾ ਹੁੰਦਾ। ਇਸ ਤਰ੍ਹਾਂ ਕੁਝ ਸੈਕਿੰਡ ਲਈ ਰਹਿੰਦਾ ਹੈ ਤੇ ਉਸ ਤੋਂ ਬਾਅਦ ਫਿਰ ਨੀਂਦ ਖੁੱਲ੍ਹ ਜਾਂਦੀ ਹੈ ਤੇ ਮੈਂ ਇੱਕਦਮ ਡਰ ਜਾਂਦਾ ਕਿ ਜਿਵੇਂ ਕਮਰੇ ਦੇ ਵਿੱਚ ਕੋਈ ਹੋਵੇ, ਕੋਈ ਭੂਤ ਪ੍ਰੇਤ ਦਾ ਸਾਇਆ ਹੋਵੇ ਜਾਂ ਕੋਈ ਹੋਰ ਕਿਸੇ ਚੀਜ਼ ਨੇ, ਓਪਰੀ ਕਸਰ ਵਸਰ ਨੇ ਮੇਰੇ ਉੱਪਰ ਦਬਾਅ ਬਣਾ ਲਿਆ ਹੋਵੇ ਤੇ ਇਹਦਾ ਹੱਲ ਕੀ ਹੋ ਸਕਦਾ ਹੈ? ਇਸ ਤਰ੍ਹਾਂ ਦੀ ਸਮੱਸਿਆਵਾਂ ਅਕਸਰ ਲੋਕਾਂ ਨੂੰ ਹੁੰਦੀ ਹੈ, ਜਿਹਨੂੰ ਅਸੀਂ ਡਾਕਟਰੀ ਭਾਸ਼ਾ ਦੇ ਵਿੱਚ ਇੱਕ ਤਰ੍ਹਾਂ ਨਾਲ ਸਲੀਪ ਪੈਰਾਲਾਈਸਿਸ ਬੋਲਦੇ ਹਾਂ। ਇਹਦੇ ਵਿੱਚ ਕੀ ਹੁੰਦਾ ਹੈ ਕਿ ਸਾਡਾ ਦਿਮਾਗ ਕੁਝ ਸਮੇਂ ਲਈ ਇੱਕ ਸਰੀਰ ਨੂੰ ਮੈਸੇਜ ਦੇਣਾ ਜਿਹੜਾ ਹੈ ਉਹ ਬੰਦ ਕਰ ਦਿੰਦਾ ਹੈ। ਇਹ ਇੱਕ ਤਰ੍ਹਾਂ ਨਾਲ ਉਹ ਅਵਸਥਾ ਹੁੰਦੀ ਹੈ ਕਿ ਜਿਹੜੀ ਨੀਂਦ ਤੋਂ ਪਹਿਲਾਂ ਦੀ ਅਵਸਥਾ ਹੁੰਦੀ ਹੈ, ਜਿਹਦੇ ਵਿੱਚ ਸਾਡਾ ਸਰੀਰ ਤਾਂ ਇੱਕ ਤਰ੍ਹਾਂ ਨਾਲ ਨੀਂਦ ਵਿੱਚ ਜਾ ਚੁੱਕਿਆ ਹੁੰਦਾ ਹੈ, ਪਰ ਦਿਮਾਗ ਦਾ ਕੁਝ ਹਿੱਸਾ ਅਜੇ ਜਾਗ ਰਿਹਾ ਹੁੰਦਾ ਹੈ। ਤਾਂ ਉਦੋਂ ਸਾਨੂੰ ਇਸ ਤਰ੍ਹਾਂ ਕਈ ਵਾਰੀ ਦਬਾਅ ਪੈ ਸਕਦਾ ਹੈ। ਦਬਾਅ ਪੈਣ ਦੇ ਕੀ ਕਾਰਨ ਹੈਗੇ ਆ? ਕੁਝ ਲੋਕਾਂ ਨੂੰ ਜਿਨ੍ਹਾਂ ਦੇ ਵਿੱਚ ਅੰਸ਼ ਵੰਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਹੁੰਦੀਆਂ, ਉਹਨਾਂ ਨੂੰ ਵੀ ਦਬਾਅ ਪੈਣ ਦਾ ਜਿਹੜਾ ਉਹ ਖਤਰਾ ਜਿਹੜਾ ਬਣਿਆ ਰਹਿੰਦਾ। ਉਹਨਾਂ ਚੋਂ ਕੁਝ ਲੋਕਾਂ ਨੂੰ ਦਬਾਅ ਪੈਂਦਾ ਹੈ। ਇੱਕ ਹੋਰ ਮੋਟਾ ਕਾਰਨ ਇਹਦਾ ਇਹ ਹੈਗਾ ਕਿ ਜੇਕਰ ਅਸੀਂ ਰਾਤ ਨੂੰ ਭਾਰੇ ਕੱਪੜੇ ਪਹਿਨ ਕੇ ਸੌਂਦੇ ਹਾਂ, ਉਹਦੇ ਨਾਲ ਵੀ ਦਬਾਅ ਪੈਂਦਾ। ਜੇਕਰ ਅਸੀਂ ਟਾਈਟ ਕੱਪੜੇ, ਜਿਵੇਂ ਟਾਈਟ ਬਨੈਣ ਪਾ ਕੇ ਪੈਂਦੇ ਹਾਂ ਜਾਂ ਟਾਈਟ ਸ਼ਰਟ ਪਾ ਕੇ ਪੈਂਦੇ ਹਾਂ, ਟੀ-ਸ਼ਰਟ ਪਾ ਕੇ ਪੈਂਦੇ ਹਾਂ, ਉਹਦੇ ਨਾਲ ਵੀ ਦਬਾਅ ਜਿਹੜਾ ਪੈਣ ਦਾ ਜਿਹੜਾ ਉਹ ਖਤਰਾ ਹੋਰ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਅਸੀਂ ਸਿੱਧੇ ਪਏ ਹੁੰਦੇ ਹਾਂ ਤੇ ਸਾਡੇ ਉੱਪਰ ਛਾਤੀ 'ਤੇ ਰਜ਼ਾਈ ਹੈ ਤੇ ਤਾਂ ਵੀ ਸਾਨੂੰ ਲੱਗਦਾ ਹੈ ਕਦੇ-ਕਦੇ ਕਿ ਸਾਡੇ ਉੱਤੇ ਦਬਾਅ ਪੈ ਗਿਆ ਤੇ ਸਾਡੀ ਇਸ ਤਰ੍ਹਾਂ ਦੀ ਹਾਲਤ ਬਣ ਸਕਦੀ ਹੈ। ਕੁਝ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਕੋਈ ਜੇਬ ਦੇ ਵਿੱਚ ਬਟਵਾ ਪਾ ਕੇ ਰੱਖਦੇ ਆ ਜਾਂ ਮੋਬਾਇਲ ਪਾ ਕੇ ਰੱਖਦੇ ਆ, ਉਵੇਂ ਹੀ ਸੌਂ ਜਾਂਦੇ ਆ, ਤਾਂ ਜਾਂ ਜੇਬ ਦੇ ਵਿੱਚ ਕੋਈ ਹੋਰ ਚੀਜ਼ ਪਾਈ ਹੁੰਦੀ ਹੈ, ਉਸ ਤਰ੍ਹਾਂ ਹੀ ਸੌਂ ਜਾਂਦੇ ਆ। ਉਹਦੇ ਨਾਲ ਵੀ ਦਬਾਅ ਪੈਣ ਦਾ ਜਿਹੜਾ ਖਤਰਾ ਵਧਿਆ ਰਹਿੰਦਾ, ਜ਼ਿਆਦਾ ਹੋ ਜਾਂਦਾ ਹੈ। ਇੱਕ ਹੋਰ ਕਾਰਨ ਹੈਗਾ, ਉਹ ਇਹ ਆ ਕਿ ਜੇਕਰ ਸਾਡਾ ਮੰਜਾ, ਜਿਸ ਮੰਜੇ 'ਤੇ ਅਸੀਂ ਸੌਂਦੇ ਹਾਂ, ਉਹ ਮੰਜਾ ਲੱਕ ਤੋਂ ਝੁਕਿਆ ਹੋਇਆ ਹੈ ਤੇ ਸਿਰਹਾਣੇ ਵਾਲੇ ਪਾਸਿਓਂ ਸਿਰਹਾਣਾ ਸਾਡਾ ਉੱਚਾ ਹੈ ਤੇ ਛਾਤੀ ਇੱਕ ਤਰ੍ਹਾਂ ਨਾਲ ਉਹਨੂੰ ਬੈਂਡ ਪੈਂਦਾ ਹੈ ਤੇ ਉਹਦੇ ਨਾਲ ਵੀ ਜਿਹੜਾ ਦਬਾਅ ਪੈਣ ਦਾ ਜਿਹੜਾ ਖਤਰਾ ਹੈ ਉਹ ਹੋਰ ਜ਼ਿਆਦਾ ਵੱਧ ਜਾਂਦਾ ਹੈ।
ਇਹ ਸਭ ਚੀਜ਼ਾਂ ਦਾ ਹੱਲ ਕੀ ਹੈਗਾ ਹੈ? ਹੱਲ ਇਹਦਾ ਇਹ ਹੈਗਾ ਹੈ ਕਿ ਇੱਕ ਤਾਂ ਇਹ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਹ ਬਹੁਤ ਕੋਈ ਭਿਆਨਕ ਬਿਮਾਰੀ ਨਹੀਂ ਹੈਗੀ, ਇਹ ਬਹੁਤ ਕੋਈ ਵੱਡੀ ਬਿਮਾਰੀ ਨਹੀਂ ਹੈਗੀ। ਦੂਸਰੀ ਗੱਲ ਇਹ ਹੈ ਕਿ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਕੋਈ ਜਾਦੂ ਟੂਣੇ ਨਾਲ ਠੀਕ ਹੋਣ ਵਾਲੀ ਬਿਮਾਰੀ ਨਹੀਂ, ਸਾਨੂੰ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ ਚਾਹੀਦਾ। ਤੇ ਉਹ ਲੋਕ ਜਿਹੜੇ ਲੋਕ ਇਸ ਤਰ੍ਹਾਂ ਦੇ ਝਾੜ ਫੂਕ ਕਰਦੇ ਆ ਜਾਂ ਹੋਰ ਇਸ ਤਰ੍ਹਾਂ ਦਾ ਇਲਾਜ ਕਰਦੇ ਆ, ਉਹਨਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ, ਬਚਣਾ ਚਾਹੀਦਾ, ਉਹਨਾਂ ਕੋਲ ਜਾ ਕੇ ਆਪਣੀ ਲੁੱਟ ਨਹੀਂ ਕਰਾਉਣੀ ਚਾਹੀਦੀ। ਇਹਦਾ ਹੱਲ ਬੜਾ ਸੌਖਾ ਹੈ ਕਿ ਜਦੋਂ ਅਸੀਂ ਰਾਤ ਨੂੰ ਸੌਣਾ ਹੈ ਤੇ ਹਰ ਮਨੁੱਖ ਨੂੰ ਸੌਣ ਦੀ ਪਹਿਲਾਂ ਤਿਆਰੀ ਕਰਨੀ ਚਾਹੀਦੀ ਹੈ। ਸੌਣ ਦੀ ਤਿਆਰੀ ਹੁਣ ਕਿਸ ਤਰ੍ਹਾਂ ਕੀਤੀ ਜਾਵੇ? ਸੌਣ ਦੀ ਤਿਆਰੀ ਲਈ ਇਹ ਬਹੁਤ ਜ਼ਰੂਰੀ ਹੈ ਕਿ ਜੇਕਰ ਸਰਦੀਆਂ ਹੈ ਤਾਂ ਅਸੀਂ ਨਿੱਘੇ ਪਾਣੀ ਨਾਲ ਨਹਾ ਲਈਏ, ਸ਼ਾਮ ਨੂੰ ਅਸੀਂ ਨਹਾਈਏ। ਉਸ ਤੋਂ ਇਲਾਵਾ ਜੇਕਰ ਅਸੀਂ ਨਹਾਉਣ ਤੋਂ ਪਹਿਲਾਂ ਥੋੜ੍ਹੀ ਦੇਰ ਵਾਕ ਕਰ ਲਈਏ, ਚੱਲ ਫਿਰ ਲਈਏ, ਥੋੜ੍ਹਾ ਸੈਰ ਕਰ ਲਈਏ ਹਲਕੀ ਫੁਲਕੀ, ਤਾਂ ਹੋਰ ਬਿਹਤਰ ਹੋਵੇਗਾ। ਇੱਕ ਹੋਰ ਜਿਹੜੀ ਜ਼ਰੂਰੀ ਚੀਜ਼ ਉਹ ਕਰਨੀ ਹੁੰਦੀ ਹੈ ਜਿਹੜੀ ਸੌਣ ਦੀ ਤਿਆਰੀ ਵਿੱਚ, ਉਹ ਇਹ ਕਿ ਸਾਨੂੰ ਰਾਤ ਨੂੰ ਜਿਹੜਾ ਰਾਤ ਦਾ ਅਸੀਂ ਖਾਣਾ ਖਾਣਾ ਹੈ, ਉਹ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਸਾਨੂੰ ਖਾ ਲੈਣਾ ਚਾਹੀਦਾ ਹੈ। ਅਗਲੀ ਜਿਹੜੀ ਗੱਲ ਉਹ ਇਹ ਆ ਕਿ ਸਾਨੂੰ ਰਾਤ ਨੂੰ ਢਿੱਲੇ ਕੱਪੜੇ ਪਾਉਣੇ ਚਾਹੀਦੇ ਆ ਤੇ ਆਪਣੀ ਜਿਹੜੀ ਲਾਈਟ ਹੈ ਉਹ ਹੌਲੀ ਹੌਲੀ ਸਾਨੂੰ ਜਿਹੜੀ ਲਾਈਟ ਨੂੰ ਘੱਟ ਕਰ ਦੇਣਾ ਚਾਹੀਦਾ, ਬੰਦ ਕਰ ਦੇਣਾ ਚਾਹੀਦਾ। ਜ਼ਿਆਦਾ ਚਾਨਣ ਦੇ ਵਿੱਚ ਸੌਣ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਜੇ ਚੰਗਾ ਹੋਵੇ ਕਿ ਅਸੀਂ ਸੌਣ ਤੋਂ ਪਹਿਲਾਂ ਚੰਗੇ ਵਿਚਾਰਾਂ ਵਾਲੀ ਕੋਈ ਕਿਤਾਬ ਪੜ੍ਹ ਲਈਏ, ਕੋਈ ਇਸ ਤਰ੍ਹਾਂ ਦੀ ਸਾਊਂਡ, ਇਸ ਤਰ੍ਹਾਂ ਦਾ ਕੋਈ ਗੀਤ, ਇਸ ਤਰ੍ਹਾਂ ਦਾ ਸੰਗੀਤ ਕੋਈ ਸੁਣ ਲਈਏ, ਜਿਹਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਆਵੇ ਤੇ ਦਿਨ ਭਰ ਦੀ ਜਿਹੜੀ ਭਟਕਣਾ ਹੈ ਉਹਦੇ ਤੋਂ ਸਾਨੂੰ ਨਿਜਾਤ ਮਿਲ ਜਾਵੇ। ਅਕਸਰ ਇਹ ਵੇਖਿਆ ਗਿਆ ਕਿ ਰਾਤ ਨੂੰ ਜਦੋਂ ਸੌਣਾ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਦਿਨ ਵੇਲੇ ਕਿਸੇ ਨਾਲ ਹੋਈ ਗੱਲਬਾਤ ਜਾਂ ਕਿਸੇ ਨਾਲ ਹੋਇਆ ਲੈਣ ਦੇਣ, ਇਹ ਸਾਰੀਆਂ ਚੀਜ਼ਾਂ ਸਾਡੇ ਦਿਮਾਗ 'ਚ ਚੱਲੀ ਜਾਂਦੀਆਂ ਤੇ ਸਾਨੂੰ ਲੱਗਦਾ ਹੈ ਕਿ ਸਵੇਰੇ ਨਾਲ ਕਿਸੇ ਨਾਲ ਆਹ ਵਿਹਾਰ ਕਰਨਾ ਹੈ, ਉੱਥੇ ਜਾਣਾ ਹੈ, ਇੱਥੇ ਆਉਣਾ ਹੈ, ਆਹ ਦੇਣਾ ਹੈ, ਆਹ ਲੈਣਾ, ਇਹ ਸਾਰੀਆਂ ਚੀਜ਼ਾਂ ਸਾਡੇ ਦਿਮਾਗ 'ਚ ਚੱਲ ਰਹੀਆਂ ਹੁੰਦੀਆਂ। ਉਹਨਾਂ ਤੋਂ ਨਿਜਾਤ ਪਾਉਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਰਾਤ ਨੂੰ ਕੋਈ ਹਲਕਾ ਜਿਹਾ ਸੰਗੀਤ ਸੁਣ ਲਈਏ ਜਾਂ ਕੋਈ ਕਿਤਾਬ ਦੇ ਕੁਝ ਪੰਨੇ ਪੜ੍ਹ ਲਈਏ, ਸਾਡਾ ਜਿਹੜਾ ਮਨ ਹੈ ਉਹ ਹੋਰ ਪਾਸੇ ਜਿਹੜਾ ਉਹ ਡਾਇਵਰਟ ਹੋ ਜਾਵੇ। ਇਹ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਸਾਨੂੰ ਜਿਹੜਾ ਆਪਣੇ ਕਮਰੇ ਦੇ ਵਿੱਚ ਹਨੇਰਾ ਕਰਕੇ ਪੈਣਾ ਚਾਹੀਦਾ ਹੈ। ਦੂਸਰੀ ਗੱਲ ਇਹ ਹੈ ਕਿ ਮੰਜਾ ਜਿਹੜਾ ਸਾਡਾ ਸਿੱਧਾ ਹੋਵੇ, ਫਲੈਟ ਹੋਵੇ, ਤੇ ਇਹਦੇ ਨਾਲ ਹੀ ਸਾਨੂੰ ਰਾਤ ਨੂੰ ਹਲਕੇ ਤੇ ਢਿੱਲੇ ਕੱਪੜੇ ਪਾ ਕੇ ਸੌਣਾ ਚਾਹੀਦਾ। ਇੱਕ ਇਹ ਖਿਆਲ ਰੱਖਣਾ ਚਾਹੀਦਾ ਹੈ ਕਿ ਅਸੀਂ ਸਿੱਧੇ ਨਾ ਪਈਏ, ਨਾ ਹੀ ਸਾਨੂੰ ਮੂਧੇ ਪੈਣਾ ਚਾਹੀਦਾ ਹੈ। ਰਾਤ ਨੂੰ ਸੌਣ ਵੇਲੇ ਸਾਨੂੰ ਪਾਸੇ ਪਰਨੇ ਪੈਣਾ ਚਾਹੀਦਾ ਹੈ। ਪਾਸੇ ਪਰਨੇ ਅਸੀਂ ਸੌਵਾਂਗੇ, ਸਾਨੂੰ ਨੀਂਦ ਵੀ ਚੰਗੀ ਆਏਗੀ ਤੇ ਇਸ ਤਰ੍ਹਾਂ ਦੀ ਸਥਿਤੀ ਦਾ ਵੀ ਸਾਹਮਣਾ ਸਾਨੂੰ ਨਹੀਂ ਕਰਨਾ ਪਏਗਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਛੋਟੀਆਂ ਛੋਟੀਆਂ ਗੱਲਾਂ। ਇੱਕ ਹੋਰ ਬਹੁਤ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹਾਂਗਾ ਉਹ ਇਹ ਆ ਕਿ ਰਾਤ ਦੇ ਸਮੇਂ ਸਾਨੂੰ ਸੌਣ ਤੋਂ ਪਹਿਲਾਂ ਬਰੀਥਿੰਗ ਕਰਨੀ ਚਾਹੀਦੀ ਹੈ, ਲੰਮੇ ਸਾਹ ਲੈਣੇ ਚਾਹੀਦੇ ਆ। ਛਾਤੀ ਵਿੱਚ ਜ਼ਿਆਦਾ ਹਵਾ ਭਰਨੀ ਚਾਹੀਦੀ ਹੈ, ਜ਼ਿਆਦਾ ਬਾਹਰ ਕੱਢਣੀ ਚਾਹੀਦੀ ਹੈ। ਇਸ ਤਰ੍ਹਾਂ 8-10 ਵਾਰ ਜੇਕਰ ਅਸੀਂ ਲੰਮੇ ਸਾਹ ਲਵਾਂਗੇ ਤਾਂ ਉਹਦੇ ਨਾਲ ਇੱਕ ਤਾਂ ਸਾਡੇ ਦਿਮਾਗ ਨੂੰ ਆਕਸੀਜਨ ਦੀ ਸਪਲਾਈ ਹੋਏਗੀ ਤੇ ਨਾਲ ਦੀ ਨਾਲ ਸਾਡਾ ਜਿਹੜਾ ਸਰੀਰ ਵੀ ਉਹ ਹਲਕਾ ਹੋਏਗਾ, ਸਾਨੂੰ ਚੰਗੀ ਨੀਂਦ ਆਏਗੀ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਅਸੀਂ ਖਿਆਲ ਕਰਕੇ, ਛੋਟੇ ਛੋਟੇ ਉਪਾਅ ਕਰਕੇ ਅਸੀਂ ਆਪਣੇ ਆਪ ਨੂੰ ਠੀਕ ਰੱਖ ਸਕਦੇ ਹਾਂ ਤੇ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਦਾ ਜਿਹੜੀ ਸਥਿਤੀ ਬਣਦੀ ਹੈ, ਦਬਾਅ ਪੈਣ ਦੀ ਜਿਹੜੀ ਸਥਿਤੀ ਬਣਦੀ ਹੈ, ਉਹਦੇ ਤੋਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ। Soch Vichar Tv ਦੇ ਨਾਲ ਜੁੜੇ ਰਹੋ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਜੇਕਰ ਚੰਗੀ ਲੱਗੇ ਤੇ ਹੋਰ ਆਪਣੇ ਦੋਸਤਾਂ ਤੱਕ ਵੀ ਇਹਨੂੰ ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।